ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੀ ਗਿਣਤੀ ਦੌਰਾਨ ਲਗਾਤਾਰ ਰੁਝਾਨ ਚੱਲਣਾ ਸ਼ੁਰੂ ਹੋ ਗਿਆ ਹੈ। ਦੱਸਦੇ ਕਿ ਪਹਿਲੇ ਤਿੰਨ ਰੁਝਾਨਾਂ 'ਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਪਹਿਲੇ ਨੰਬਰ ਤੇ ਨਜ਼ਰ ਆ ਰਹੇ ਸੀ, ਪਰ ਚੌਥੇ ਰੁਝਾਨ ਦੀ ਬਾਜੀ ਪਲਟਦੀ ਹੋਈ ਨਜ਼ਰ ਆ ਰਹੀ ਹੈ। ਤੇ ਇੱਥੇ ਦੱਸਦੇ ਕਿ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪਹਿਲੇ ਨੰਬਰ ਤੇ ਨਜ਼ਰ ਆ ਰਹੇ ਸੀ। ਹੁਣ ਤੱਕ ਸੋਲਾਂ ਰੁਝਾਨਾਂ 'ਚੋਂ ਨੌਂ ਰੁਝਾਨ ਜਨਤਕ ਜਿਹੜੇ ਹੋ ਚੁੱਕੇ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਲਗਾਤਾਰ ਲੀਡ ਬਣਾਏ ਹੋਏ ਨੇ। ਉਹਨਾਂ ਵੱਲੋਂ ਲਗਾਤਾਰ ਇਹਨਾਂ ਚੋਣਾਂ ਦੇ ਵਿੱਚ ਬਾਜੀ ਜਿਹੜੀ ਮਾਰੀ ਜਾ ਰਹੀ ਹੈ। ਹਾਲਾਂਕਿ ਅੰਕੜੇ ਅਜੇ ਹਜੇ ਆਉਣੇ ਬਾਕੀ ਨੇ, ਹੱਲੇ ਸੱਤ ਰਾਊਂਡਾਂ ਦੇ ਵਿੱਚ ਤਸਵੀਰ ਹੋਰ ਸਪਸ਼ਟ ਹੋ ਜਾਏਗੀ ਕਿ ਆਖਿਰਕਾਰ ਲੋਕਾਂ ਦੇ ਵੱਲੋਂ ਆਪਣਾ ਕਿਹੜਾ ਉਮੀਦਵਾਰ ਚੁਣਿਆ ਗਿਆ, ਜਾਂ ਫਿਰ ਕਹਿ ਲਈਏ ਕਿ ਲੋਕਾਂ ਨੇ ਜਿੱਤ ਦਾ ਤਾਜ ਕਿਸ ਉਮੀਦਵਾਰ ਦੇ ਸਿਰ ਤੇ ਪਹਿਨਾਇਆ ਹੈ। ਕਿਉਂਕਿ ਪਹਿਲੇ ਰੁਝਾਨ ਦੀ ਗੱਲ ਕਰੀਏ ਤੇ ਪਹਿਲੇ ਰੁਝਾਨ ਦੇ ਵਿੱਚ ਅਕਾਲੀ ਦਲ ਪਹਿਲੇ ਨੰਬਰ ਤੇ ਨਜ਼ਰ ਆ ਰਹੀ ਸੀ, ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਤੇ ਤੀਜੇ ਨੰਬਰ ਤੇ ਕਾਂਗਰਸ ਸੀ। ਹਾਲਾਂਕਿ ਬੀਜੇਪੀ ਬਹੁਤ ਪਿੱਛੇ ਚੱਲਦੀ, ਨੌਵੇਂ ਰਾਊਂਡ ਤੱਕ ਬੀਜੇਪੀ ਪਿੱਛੇ ਚੱਲਦੀ ਨਜ਼ਰ ਆ ਰਹੀ ਹੈ। ਦੂਜੇ ਦੇ ਵਿੱਚ ਵੀ ਅਕਾਲੀ ਦਲ ਹੀ ਪਹਿਲੇ ਨੰਬਰ ਤੇ ਜਿਹੜੀ ਨਜ਼ਰ ਆ ਰਹੀ ਸੀ। ਉੱਥੇ ਜੇਕਰ ਤੀਜੇ ਰੁਝਾਨ ਦੀ ਗੱਲ ਕਰੀਏ ਤਾਂ ਤੀਜੇ 'ਚ ਵੀ ਅਕਾਲੀ ਦਲ ਪਹਿਲੇ ਨੰਬਰ ਤੇ ਸੀ। ਚੌਥੇ ਰੁਝਾਨ 'ਚ ਆ ਕੇ ਪੂਰੀ ਬਾਜੀ ਪਲਟਦੀ ਹੋਈ ਨਜ਼ਰ ਆਈ ਸੀ, ਕਿਉਂਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਸਭ ਤੋਂ ਅੱਗੇ ਚੱਲਦਾ ਨਜ਼ਰ ਆ ਰਿਹਾ, ਦੂਜੇ ਨੰਬਰ ਤੇ ਅਕਾਲੀ ਦਲ ਦੇਖਣ ਨੂੰ ਮਿਲੀ ਸੀ। ਉੱਥੇ ਦੱਸ ਦਈਏ ਕਿ ਪੰਜਵੇਂ ਦੀ ਤੇ ਛੇਵੇਂ ਦੀ ਗੱਲ ਕਰੀਏ ਤਾਂ ਉੱਥੇ ਵੀ ਆਮ ਆਦਮੀ ਪਾਰਟੀ ਜਿਹੜੀ ਪਹਿਲੇ ਨੰਬਰ ਤੇ ਬਾਜੀ ਮਾਰਦੀ ਹੋਈ ਨਜ਼ਰ ਆ ਰਹੀ ਹੈ। ਸੱਤਵੇਂ ਰੁਝਾਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੀ ਸਭ ਤੋਂ ਅੱਗੇ ਦੇਖਣ ਨੂੰ ਮਿਲ ਰਹੀ ਹੈ। ਅੱਠਵੇਂ ਦੇ ਵਿੱਚ ਵੀ, ਜੇਕਰ ਨੌਵੇਂ ਦੀ ਗੱਲ ਕਰੀਏ ਤਾਂ ਨੌਵੇਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਸਭ ਤੋਂ ਅੱਗੇ ਚੱਲਦੀ ਹੋਈ ਨਜ਼ਰ ਆ ਰਹੀ ਹੈ, ਫਿਰ ਅਕਾਲੀ ਦਲ, ਫਿਰ ਤੀਜੇ ਨੰਬਰ ਤੇ ਵਾਰਸ ਪੰਜਾਬ ਦੇ ਤੇ ਚੌਥੇ ਨੰਬਰ ਤੇ ਕਾਂਗਰਸ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਉੱਪਰਲੇ ਰੁਝਾਨਾਂ ਦੀ ਗੱਲ ਕਰੀਏ ਤਾਂ ਤੀਜੇ ਨੰਬਰ ਤੇ ਕਾਂਗਰਸ ਸੀ, ਪਰ ਇਸ ਵਾਰ ਚੌਥੇ ਨੰਬਰ ਤੇ ਕਾਂਗਰਸ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਭਾਜਪਾ ਜੋ ਕਿ ਸਭ ਤੋਂ ਪਿੱਛੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਵੋਟਾਂ ਦੀ ਗਿਣਤੀ ਦੇ ਕੁੱਲ ਸੋਲਾਂ ਰਾਊਂਡ ਹੋਣਗੇ। ਜ਼ਿਮਨੀ ਚੋਣ ਕੁੱਲ ਪੰਦਰਾਂ ਉਮੀਦਵਾਰ ਮੈਦਾਨਾਂ ਦੇ ਵਿੱਚ ਉਤਰੇ ਹੋਏ ਨੇ, ਜਿਸ ਦੇ ਵਿੱਚ ਦੱਸ ਦਈਏ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਜੋ ਕਿ ਸਭ ਤੋਂ ਅੱਗੇ ਚੱਲਦਾ ਨਜ਼ਰ ਆ ਰਿਹਾ ਹੈ, ਹਰਮੀਤ ਸਿੰਘ ਸੰਧੂ, ਸਾਰੇ ਮੁਕਾਬਲੇ ਦੇ ਵਿੱਚ ਅੱਗੇ ਚੱਲਦੇ ਨਜ਼ਰ ਆ ਰਹੇ ਨੇ। ਹਾਲਾਂਕਿ ਦੱਸ ਦਈਏ ਕਿ ਅਕਾਲੀ ਦਲ ਦੀ ਸੁਖਵਿੰਦਰ ਕੌਰ ਵੀ ਜੋ ਕਿ ਪਹਿਲਾ ਰਾਊਂਡ ਦੇ ਵਿੱਚ ਅੱਗੇ ਚੱਲਦੀ ਨਜ਼ਰ ਆ ਰਹੀ ਸੀ, ਪਰ ਅਚਾਨਕ ਹੁਣ ਬਾਜ਼ੀ ਪਲਟ ਗਈ ਹੈ ਤੇ ਹੁਣ ਆਮ ਆਦਮੀ ਪਾਰਟੀ ਜਿਹੜੀ ਅੱਗੇ ਜਿੱਤ ਵੱਲ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਨੌਵੇਂ ਗੇੜ ਦੀ ਆਮ ਆਦਮੀ ਪਾਰਟੀ ਦੀ ਲੀਡ ਵੱਡੀ ਬਣੀ ਹੋਈ ਹੈ। ਪਚਵੰਜਾ ਦਸ ਵੋਟਾਂ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੀ ਗਿਣਤੀ ਦੌਰਾਨ ਲਗਾਤਾਰ ਰੁਝਾਨ ਚੱਲਣਾ ਸ਼ੁਰੂ ਹੋ ਗਿਆ ਹੈ। ਦੱਸਦੇ ਕਿ ਪਹਿਲੇ ਤਿੰਨ ਰੁਝਾਨਾਂ 'ਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਪਹਿਲੇ ਨੰਬਰ ਤੇ ਨਜ਼ਰ ਆ ਰਹੇ ਸੀ, ਪਰ ਚੌਥੇ ਰੁਝਾਨ ਦੀ ਬਾਜੀ ਪਲਟਦੀ ਹੋਈ ਨਜ਼ਰ ਆ ਰਹੀ ਹੈ। ਤੇ ਇੱਥੇ ਦੱਸਦੇ ਕਿ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪਹਿਲੇ ਨੰਬਰ ਤੇ ਨਜ਼ਰ ਆ ਰਹੇ ਸੀ। ਹੁਣ ਤੱਕ ਸੋਲਾਂ ਰੁਝਾਨਾਂ ਚੋਂ ਨੌ ਰੁਝਾਨ ਜਨਤਕ ਜਿਹੜੇ ਹੋ ਚੁੱਕੇ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਲਗਾਤਾਰ ਲੀਡ ਬਣਾਏ ਹੋਏ ਨੇ। ਉਹਨਾਂ ਵੱਲੋਂ ਲਗਾਤਾਰ ਇਹਨਾਂ ਚੋਣਾਂ ਦੇ ਵਿੱਚ ਬਾਜੀ ਜਿਹੜੀ ਮਾਰੀ ਜਾ ਰਹੀ ਹੈ। ਹਾਲਾਂਕਿ ਅੰਕੜੇ ਅਜੇ ਹਜੇ ਆਉਣੇ ਬਾਕੀ ਨੇ, ਹੱਲੇ ਸੱਤ ਰਾਊਂਡਾਂ ਦੇ ਵਿੱਚ ਤਸਵੀਰ ਹੋਰ ਸਪਸ਼ਟ ਹੋ ਜਾਏਗੀ ਕਿ ਆਖਿਰਕਾਰ ਲੋਕਾਂ ਦੇ ਵੱਲੋਂ ਆਪਣਾ ਕਿਹੜਾ ਉਮੀਦਵਾਰ ਚੁਣਿਆ ਗਿਆ, ਜਾਂ ਫਿਰ ਕਹਿ ਲਈਏ ਕਿ ਲੋਕਾਂ ਨੇ ਜਿੱਤ ਦਾ ਤਾਜ ਕਿਸ ਉਮੀਦਵਾਰ ਦੇ ਸਿਰ ਤੇ ਪਹਿਨਾਇਆ ਹੈ। ਕਿਉਂਕਿ ਪਹਿਲੇ ਰੁਝਾਨ ਦੀ ਗੱਲ ਕਰੀਏ ਤੇ ਪਹਿਲੇ ਰੁਝਾਨ ਦੇ ਵਿੱਚ ਅਕਾਲੀ ਦਲ ਪਹਿਲੇ ਨੰਬਰ ਤੇ ਨਜ਼ਰ ਆ ਰਹੀ ਸੀ, ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਤੇ ਤੀਜੇ ਨੰਬਰ ਤੇ ਕਾਂਗਰਸ ਸੀ। ਹਾਲਾਂਕਿ ਬੀਜੇਪੀ ਬਹੁਤ ਪਿੱਛੇ ਚੱਲਦੀ, ਨੌਵੇਂ ਰਾਊਂਡ ਤੱਕ ਬੀਜੇਪੀ ਪਿੱਛੇ ਚੱਲਦੀ ਨਜ਼ਰ ਆ ਰਹੀ ਹੈ। ਦੂਜੇ ਦੇ ਵਿੱਚ ਵੀ ਅਕਾਲੀ ਦਲ ਹੀ ਪਹਿਲੇ ਨੰਬਰ ਤੇ ਜਿਹੜੀ ਨਜ਼ਰ ਆ ਰਹੀ ਸੀ। ਉੱਥੇ ਜੇਕਰ ਤੀਜੇ ਰੁਝਾਨ ਦੀ ਗੱਲ ਕਰੀਏ ਤਾਂ ਤੀਜੇ 'ਚ ਵੀ ਅਕਾਲੀ ਦਲ ਪਹਿਲੇ ਨੰਬਰ ਤੇ ਸੀ। ਚੌਥੇ ਰੁਝਾਨ 'ਚ ਆ ਕੇ ਪੂਰੀ ਬਾਜੀ ਪਲਟਦੀ ਹੋਈ ਨਜ਼ਰ ਆਈ ਸੀ, ਕਿਉਂਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਸਭ ਤੋਂ ਅੱਗੇ ਚੱਲਦਾ ਨਜ਼ਰ ਆ ਰਿਹਾ, ਦੂਜੇ ਨੰਬਰ ਤੇ ਅਕਾਲੀ ਦਲ ਦੇਖਣ ਨੂੰ ਮਿਲੀ ਸੀ। ਉੱਥੇ ਦੱਸ ਦਈਏ ਕਿ ਪੰਜਵੇਂ ਦੀ ਤੇ ਛੇਵੇਂ ਦੀ ਗੱਲ ਕਰੀਏ ਤਾਂ ਉੱਥੇ ਵੀ ਆਮ ਆਦਮੀ ਪਾਰਟੀ ਜਿਹੜੀ ਪਹਿਲੇ ਨੰਬਰ ਤੇ ਬਾਜੀ ਮਾਰਦੀ ਹੋਈ ਨਜ਼ਰ ਆ ਰਹੀ ਹੈ। ਸੱਤਵੇਂ ਰੁਝਾਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੀ ਸਭ ਤੋਂ ਅੱਗੇ ਦੇਖਣ ਨੂੰ ਮਿਲ ਰਹੀ ਹੈ। ਅੱਠਵੇਂ ਦੇ ਵਿੱਚ ਵੀ, ਜੇਕਰ ਨੌਵੇਂ ਦੀ ਗੱਲ ਕਰੀਏ ਤਾਂ ਨੌਵੇਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਸਭ ਤੋਂ ਅੱਗੇ ਚੱਲਦੀ ਹੋਈ ਨਜ਼ਰ ਆ ਰਹੀ ਹੈ, ਫਿਰ ਅਕਾਲੀ ਦਲ, ਫਿਰ ਤੀਜੇ ਨੰਬਰ ਤੇ ਵਾਰਸ ਪੰਜਾਬ ਦੇ ਤੇ ਚੌਥੇ ਨੰਬਰ ਤੇ ਕਾਂਗਰਸ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਉੱਪਰਲੇ ਰੁਝਾਨਾਂ ਦੀ ਗੱਲ ਕਰੀਏ ਤਾਂ ਤੀਜੇ ਨੰਬਰ ਤੇ ਕਾਂਗਰਸ ਹੀ, ਪਰ ਇਸ ਵਾਰ ਚੌਥੇ ਨੰਬਰ ਤੇ ਕਾਂਗਰਸ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਭਾਜਪਾ ਜੋ ਕਿ ਸਭ ਤੋਂ ਪਿੱਛੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਵੋਟਾਂ ਦੀ ਗਿਣਤੀ ਦੇ ਕੁੱਲ ਸੋਲਾਂ ਰਾਊਂਡ ਹੋਣਗੇ। ਜ਼ਿਮਨੀ ਚੋਣ ਕੁੱਲ ਪੰਦਰਾਂ ਉਮੀਦਵਾਰ ਮੈਦਾਨਾਂ ਦੇ ਵਿੱਚ ਉਤਰੇ ਹੋਏ ਨੇ, ਜਿਸ ਦੇ ਵਿੱਚ ਦੱਸ ਦਈਏ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਜੋ ਕਿ ਸਭ ਤੋਂ ਅੱਗੇ ਚੱਲਦਾ ਨਜ਼ਰ ਆ ਰਿਹਾ ਹੈ, ਹਰਮੀਤ ਸਿੰਘ ਸੰਧੂ, ਸਾਰੇ ਮੁਕਾਬਲੇ ਦੇ ਵਿੱਚ ਅੱਗੇ ਚੱਲਦੇ ਨਜ਼ਰ ਆ ਰਹੇ ਨੇ। ਹਾਲਾਂਕਿ ਦੱਸ ਦਈਏ ਕਿ ਅਕਾਲੀ ਦਲ ਦੀ ਸੁਖਵਿੰਦਰ ਕੌਰ ਵੀ ਜੋ ਕਿ ਪਹਿਲਾ ਰਾਊਂਡ ਦੇ ਵਿੱਚ ਅੱਗੇ ਚੱਲਦੀ ਨਜ਼ਰ ਆ ਰਹੀ ਸੀ, ਪਰ ਅਚਾਨਕ ਹੁਣ ਬਾਜ਼ੀ ਪਲਟ ਗਈ ਹੈ ਤੇ ਹੁਣ ਆਮ ਆਦਮੀ ਪਾਰਟੀ ਜਿਹੜੀ ਅੱਗੇ ਜਿੱਤ ਵੱਲ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਨੌਵੇਂ ਗੇੜ ਦੀ ਆਮ ਆਦਮੀ ਪਾਰਟੀ ਦੀ ਲੀਡ ਵੱਡੀ ਬਣੀ ਹੋਈ ਹੈ। ਪਚਵੰਜਾ ਦਸ ਵੋਟਾਂ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ।